ਔਰ ਅੱਜ ਅਸੀਂ ਡੀਸੀ ਸਾਹਿਬ ਕੋਲ ਸਨਮਾਨ ਨਹੀਂ ਲਿਆ। ਮੈਂ ਸੁਰੇਸ਼, ਰਿਟਾਇਰਡ ਪ੍ਰਿੰਸੀਪਲ, ਮੈਂ ਆਪਣਾ ਸਨਮਾਨ ਅੱਜ ਪ੍ਰਸ਼ਾਸਨ ਤੋਂ ਲੈਣ ਤੋਂ ਇਨਕਾਰ ਕੀਤਾ। ਇੱਥੇ ਮਨਿੰਦਰ ਸਿੰਘ ਗਿੱਲ, ਉਹਨਾਂ ਨੇ ਸਨਮਾਨ ਲੈਣ ਤੋਂ ਇਨਕਾਰ ਕੀਤਾ।
ਕਾਰਨ ਕੀ ਨਾ ਤਾਂ
ਸਾਡੀ ਬੇਇੱਜ਼ਤੀ ਕੀਤੀ ਜਾਂਦੀ ਹੈ। ਤਿੰਨ ਸੌ ਪੈਂਹਠ ਦਿਨ ਹੁੰਦੇ ਆ, ਦੋ ਦਿਨਾਂ ਲਈ ਪੰਦਰਾਂ ਦਿਨ ਸਭੀ ਨੂੰ ਸਨਮਾਨ ਕੀਤਾ ਜਾਂਦਾ, ਤਿੰਨ ਸੌ ਪੈਂਹਠ ਦਿਨ ਅਪਮਾਨ ਕੀਤਾ ਜਾਂਦਾ।
ਦੇ ਵੱਲੋਂ ਸਾਡੇ ਨਾਲ ਭੱਦਾ ਮਜ਼ਾਕ ਕੀਤਾ ਜਾ ਰਿਹਾ। ਜਦੋਂ ਫਰੀਡਮ ਫਾਈਟਰ ਪਰਿਵਾਰਾਂ ਨੂੰ ਬੁਲਾਇਆ ਜਾਂਦਾ, ਨਾ ਤਾਂ ਉਹਨਾਂ ਵਾਸਤੇ ਪਾਣੀ ਦਾ ਕਮ ਸੇ ਕਮ ਪਾਣੀ ਦਾ ਤਿੰਨ ਸੌ ਪੈਂਹਠ ਦਿਨ ਦੇ ਵਿੱਚ ਪਾਣੀ ਦਾ ਪ੍ਰਬੰਧ ਤਾਂ ਕੀਤਾ ਜਾਣਾ ਚਾਹੀਦਾ।
ਦੇਸ਼ ਭਰ ਦੇ ਵਿੱਚ ਅੱਜ ਅਠੱਤਰਵਾਂ ਆਜ਼ਾਦੀ ਦਿਹਾੜਾ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਤੇ ਕਈ ਪ੍ਰੋਗਰਾਮ ਆਯੋਜਿਤ ਕੀਤੇ ਜਾ ਰਹੇ ਨੇ। ਇਸੇ ਲੜੀ ਤਹਿਤ ਫਰੀਦਕੋਟ ਦੇ ਵਿੱਚ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਆਜ਼ਾਦੀ ਦਿਹਾੜੇ ਸੰਬੰਧੀ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਮੌਕੇ ਆਜ਼ਾਦੀ ਘੁਲਾਟੀਆਂ ਦੇ ਪਰਿਵਾਰ ਪ੍ਰਸ਼ਾਸਨ ਦੇ ਨਾਲ ਗੁੱਸਾ ਹੁੰਦੇ ਹੋਏ ਨਜ਼ਰ ਆ ਰਹੇ ਨੇ ਤੇ ਪਰਿਵਾਰਾਂ ਵੱਲੋਂ ਅ, ਪ੍ਰਸ਼ਾਸਨ ਦੇ ਨਾਲ ਬਹਿਸ ਵੀ ਕੀਤੀ ਜਾ ਰਹੀ ਹੈ। ਤਾਂ ਪ੍ਰਬੰਧਾਂ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਰੱਖੇ ਗਏ ਸਮਾਗਮ ਦੇ ਵਿੱਚ ਪ੍ਰਬੰਧਾਂ ਨੂੰ ਲੈ ਕੇ ਆਜ਼ਾਦੀ ਘੁਲਾਟੀਆਂ ਦੇ ਪਰਿਵਾਰ ਪ੍ਰਸ਼ਾਸਨ ਤੋਂ ਨਾਰਾਜ਼ ਨਜ਼ਰ ਆਏ ਤੇ ਇਹਨਾਂ ਨਾਰਾਜ਼ਗੀ ਦੇ ਚਲਦੇ ਉਹਨਾਂ ਵੱਲੋਂ ਆਪਣੇ ਦਿੱਤੇ ਹੋਏ ਸਮਾਨ ਵੀ ਪ੍ਰਸ਼ਾਸਨ ਨੂੰ ਵਾਪਸ ਕਰ ਦਿੱਤੇ। ਕੀ ਹੈ ਸਾਰਾ ਮਾਮਲਾ, ਆਓ ਤੁਹਾਨੂੰ ਦਿਖਾਉਂਦੇ ਹਾਂ।
ਦੇਖੋ, ਤਿੰਨ ਸੌ ਪੈਂਹਠ ਦਿਨ ਹੁੰਦੇ ਆ, ਤਿੰਨ ਸੌ ਪੈਂਹਠ ਦਿਨ ਪੰਦਰਾਂ ਦਿਨ ਸਭੀ ਤੇ ਸੁਤੰਤਰਤਾ ਸੈਨਾਨੀਆਂ ਦੇ ਪਰਿਵਾਰਾਂ ਦਾ ਸਨਮਾਨ ਕੀਤਾ ਜਾਂਦਾ ਹੈ ਤੇ ਤਿੰਨ ਸੌ ਤਰੇਹਠ ਦਿਨ ਇਹਨਾਂ ਦਾ ਅਪਮਾਨ ਕੀਤਾ ਜਾਂਦਾ ਹੈ। ਕੋਈ ਇਹਨਾਂ ਦੇ ਦਫ਼ਤਰ ਕੰਮ ਜਾਂਦਾ ਹੈ, ਡੀਸੀ, ਐਸਐਸਪੀ, ਐਸਐਚਓ ਕੋਈ ਗੱਲ ਨਹੀਂ ਸੁਣਦੇ। ਅਸੀਂ ਅਰਜ਼ੀਆਂ ਦਿੰਦੇ ਹਾਂ, ਉਹ ਅਰਜ਼ੀਆਂ ਸਾਡੀਆਂ ਗਾਇਬ ਕਰ ਦਿੱਤੀਆਂ ਜਾਂਦੀਆਂ। ਔਰ ਅੱਜ ਅਸੀਂ ਡੀਸੀ ਸਾਹਿਬ ਕੋਲ ਸਨਮਾਨ ਨਹੀਂ ਲਿਆ। ਮੈਂ ਸੁਰੇਸ਼, ਰਿਟਾਇਰਡ ਪ੍ਰਿੰਸੀਪਲ, ਮੈਂ ਆਪਣਾ ਸਨਮਾਨ ਅੱਜ ਪ੍ਰਸ਼ਾਸਨ ਤੋਂ ਲੈਣ ਤੋਂ ਇਨਕਾਰ ਕੀਤਾ। ਇੱਥੇ ਮਨਿੰਦਰ ਸਿੰਘ ਗਿੱਲ, ਉਹਨਾਂ ਨੇ ਸਨਮਾਨ ਲੈਣ ਤੋਂ ਇਨਕਾਰ ਕੀਤਾ।
ਕਾਰਨ ਕੀ ਰਿਹਾ? ਕਾਰਨ ਕੀ ਨਾ ਤਾਂ
ਸਾਡੀ ਬੇਇੱਜ਼ਤੀ ਕੀਤੀ ਜਾਂਦੀ ਹੈ। ਤਿੰਨ ਸੌ ਪੈਂਹਠ ਦਿਨ ਹੁੰਦੇ ਆ, ਦੋ ਦਿਨਾਂ ਲਈ ਪੰਦਰਾਂ ਦਿਨ ਸਭੀ ਨੂੰ ਸਨਮਾਨ ਕੀਤਾ ਜਾਂਦਾ, ਤਿੰਨ ਸੌ ਪੈਂਹਠ ਦਿਨ ਅਪਮਾਨ ਕੀਤਾ ਜਾਂਦਾ। ਪ੍ਰਸ਼ਾਸਨ ਵੱਲੋਂ ਕੋਈ ਕਿਸੇ ਦੀ ਗੱਲ ਨਹੀਂ ਸੁਣੀ ਜਾਂਦੀ। ਜੇ ਅਸੀਂ ਦਫ਼ਤਰ ਵਿੱਚ ਜਾਂਦੇ ਹਾਂ, ਆਮ ਲੋਕਾਂ ਤੋਂ ਘੱਟ ਘਟੀਆ ਜਿਹੜਾ ਬਿਹੇਵ ਕੀਤਾ ਜਾਂਦਾ ਹੈ। ਐਸਐਚਓ ਵਰਗੇ ਦੇ ਕੋਲ ਜਾਂਦੇ ਹਾਂ, ਐਸਐਚਓ ਕਹਿੰਦਾ ਬਾਹਰ ਚੱਲੋ, ਤੇ ਸਰਕਾਰ ਵੱਲੋਂ ਚਿੱਠੀ ਹੈ ਕਿ ਕੋਈ ਵੀ ਕੰਮ ਜਿਹੜਾ ਸੁਤੰਤਰਤਾ ਸੰਗਰਾਮੀਆਂ ਦਾ ਪਹਿਲ ਦੇ ਆਧਾਰ ਤੇ ਕੀਤਾ ਜਾਵੇ। ਪਹਿਲ ਦੇ ਆਧਾਰ ਤੇ ਆਮ ਲੋਕਾਂ ਤੋਂ ਘਟੀਆ ਨੂੰ ਜਿਹੜਾ ਉਹ ਟਰੀਟ ਕੀਤਾ ਜਾਂਦਾ ਹੈ ਦਫ਼ਤਰਾਂ ਦੇ ਵਿੱਚ। ਇਸ ਕਰਕੇ ਅਸੀਂ ਜਿਹੜਾ ਸਨਮਾਨ ਲੈਣ ਤੋਂ
ਦੇ ਵੱਲੋਂ ਸਾਡੇ ਨਾਲ ਭੱਦਾ ਮਜ਼ਾਕ ਕੀਤਾ ਜਾ ਰਿਹਾ। ਜਦੋਂ ਫਰੀਡਮ ਫਾਈਟਰ ਪਰਿਵਾਰਾਂ ਨੂੰ ਬੁਲਾਇਆ ਜਾਂਦਾ, ਨਾ ਤਾਂ ਉਹਨਾਂ ਵਾਸਤੇ ਪਾਣੀ ਦਾ ਕਮ ਸੇ ਕਮ ਪਾਣੀ ਦਾ ਤਿੰਨ ਸੌ ਪੈਂਹਠ ਦਿਨ ਦੇ ਵਿੱਚ ਪਾਣੀ ਦਾ ਪ੍ਰਬੰਧ ਤਾਂ ਕੀਤਾ ਜਾਣਾ ਚਾਹੀਦਾ। ਇਹ ਸਿਰਫ ਜੋ ਵੀ ਹੰਗਾਮਾ ਹੋਇਆ, ਇਹ ਪਾਣੀ ਦੀ ਵਜ੍ਹਾ ਦੇ ਨਾਲ ਹੀ ਹੋਇਆ। ਨਾ ਭੱਥਿਆਂ ਦਾ ਪ੍ਰਬੰਧ, ਨਾ ਪਾਣੀ ਦਾ ਪ੍ਰਬੰਧ, ਹੋਰ ਕਿਸੇ ਜ਼ਰੂਰਤ ਨਹੀਂ ਕਿਸੇ ਫਰੀਡਮ ਫਾਈਟਰ ਨਾ ਸਾਨੂੰ ਇਹਨਾਂ ਦੀਆਂ ਲੋਈਆਂ ਦੀ ਲੋੜ ਆ, ਨਾ ਸਾਨੂੰ ਡੱਬਿਆਂ ਦੀ। ਸਾਨੂੰ ਸਨਮਾਨ ਚਾਹੀਦਾ, ਸਮਾਨ ਨਹੀਂ ਚਾਹੀਦਾ। ਇਹ ਆਪਣਾ ਸਮਾਨ ਆਪਣੇ ਕੋਲੇ ਰੱਖਣ, ਪਰ ਸਾਨੂੰ ਸਨਮਾਨ ਤਾਂ ਦੇਣ, ਸਨਮਾਨ ਤਾਂ ਕਰਨ। ਜੋ ਸਾਨੂੰ ਦਫ਼ਤਰਾਂ ਦੇ ਵਿੱਚ ਕੰਮ ਕੋਈ ਵੀ ਮੁਲਾਜ਼ਮ, ਪੁਲਿਸ ਵਾਲੇ ਆ, ਇਹਨਾਂ ਨੂੰ ਨਹੀਂ ਪਤਾ ਫਰੀਡਮ ਕੀ ਹੁੰਦੇ ਆ। ਜੇ ਇਹਨਾਂ ਦੇ ਡੀਸੀ ਦਫ਼ਤਰ ਦੇ ਛੋਟੇ ਮੁਲਾਜ਼ਮ ਆ, ਉਹਨਾਂ।